ਇੱਕ ਪਤਨੀ ਹੈ, ਇੱਕ ਮਾਂ ਹੈ, ਇੱਕ ਪਿਓ ਹੈ, ਆਪਣੇ ਮੁੰਡੇ ਨੂੰ ਜਾਂ ਆਪਣੀ ਕੁੜੀ ਨੂੰ ਉਹ ਕਦੋਂ ਇਹ ਪਿਨ ਪੁਆਇੰਟ ਕਰ ਲਵੇ ਕਿ ਇਹ ਨਸ਼ਿਆਂ ਵਾਲੇ ਪਾਸੇ ਹੋ ਚੁੱਕਾ ਹੈ ਜਾਂ ਹੋਣ ਜਾ ਰਿਹਾ ਹੈ?
ਮੇਰੇ ਕੋਲ ਇੱਕ, ਮੈਂ ਨਾ ਪਿੱਛੇ ਜਿਹੇ ਇੱਕ ਲੇਡੀ ਦਾ ਮੈਨੂੰ ਫੋਨ ਆਇਆ ਸੀਗਾ, ਪੰਜਾਬ ਦੇ ਕਿਸੇ ਪਿੰਡ ਤੋਂ ਸੀਗੀ, ਉਹਦਾ 22 ਸਾਲ ਦਾ ਮੁੰਡਾ ਹੈ। ਉਹ ਕਹਿੰਦੀ, ਮੈਮ, ਉਹ ਨਸ਼ੇ 'ਚ ਪੈ ਚੁੱਕਾ ਹੈ, ਪਰ ਉਹ ਮੰਨਦਾ ਨਹੀਂ ਪਿਆ ਕਿ ਮੈਂ ਨਸ਼ੇ ਦੇ ਵਿੱਚ ਹਾਂ। ਕਹਿੰਦੀ ਮੈਂ ਆਪ ਫੜਿਆ।
ਪ੍ਰੀਟੈਂਡ ਕਰਦਾ ਹੈ ਘਰੇ ਕਿ ਨਹੀਂ ਕਰਦਾ?
ਕਹਿੰਦੀ ਮੈਂ ਆਪ ਫੜਿਆ, ਮੈਂ ਇੰਜੈਕਸ਼ਨ ਫੜੇ, ਮੈਂ ਚਿੱਟਾ ਫੜਿਆ, ਮੈਂ ਸਭ ਕੁਝ ਫੜਿਆ। ਕਹਿੰਦੀ ਮੈਨੂੰ ਖਾਣ ਨੂੰ ਪੈਂਦਾ ਪਿਆ ਤੇ ਮੈਂ ਉਹਨੂੰ ਕਿਹਾ ਵੀ ਜੇ ਤੈਨੂੰ ਕੁਝ ਹੋ ਗਿਆ, ਮੈਂ ਤਾਂ ਜੀਂਦੇ ਜੀ ਮਰ ਜਾਵਾਂਗੀ। ਉਹ ਕਹਿੰਦੀ ਮੈਂ ਹੁਣ ਇਸ ਬੱਚੇ ਨੂੰ ਕਿਵੇਂ ਹਟਾਵਾਂ ਤੇ ਕੀ ਕਰਾਂ? ਬਟ ਉਹ ਕਹਿੰਦੀ ਵੀ ਮੈਨੂੰ ਪਲੀਜ਼ ਗਾਈਡ ਕੀਤਾ ਜਾਵੇ। ਜਦੋਂ ਤੁਹਾਡੇ ਬੱਚੇ ਨੇ ਨਾ ਕੋਈ ਐਬਨੋਰਮਲ ਹਰਕਤ ਕਰਦੇ ਆ ਬੱਚੇ, ਉਹ ਕੋਈ ਨਾ ਕੋਈ ਚੀਜ਼ ਹਾਈਡ ਕਰਦੇ ਆ। ਸਡਨਲੀ ਉਹਨਾਂ ਨੂੰ ਕਿਸੇ ਦਾ ਕਾਲ ਆਉਂਦਾ, ਭੱਜ ਜਾਂਦੇ ਆ। ਉਹ ਰੋਟੀ ਵੀ ਨਹੀਂ ਖਾਂਦੇ, ਰੋਟੀ ਵੀ ਛੱਡ ਦਿੰਦੇ ਆ। ਉਹਨਾਂ ਨੂੰ ਆਲਵੇਜ਼ ਤਾਂਘ ਹੁੰਦੀ ਹੈ ਵੀ ਹੁਣ ਉਹ ਬੰਦੇ ਦਾ ਨਸ਼ਾ ਮਿਲਣਾ ਆਉਣ ਵਾਲਾ ਹੈਗਾ। ਉਹਦੀ ਨਾ ਤੁਸੀਂ ਐਕਟੀਵਿਟੀ ਦੇਖੋ, ਉਹਨੂੰ ਕਦੇ ਵੀ ਗੱਡੀ, ਬਾਈਕ, ਮੋਬਾਈਲ ਇਹ ਚੀਜ਼ਾਂ ਜਲਦੀ ਨਾ ਦਿਓ। ਅਸੀਂ ਕੀ ਕਰਦੇ ਹਾਂ, ਬੜੇ ਯੰਗ ਬੱਚਿਆਂ ਨੂੰ ਮਹਿੰਗੇ ਮਹਿੰਗੇ ਫੋਨ, ਮਹਿੰਗੀਆਂ ਮਹਿੰਗੀਆਂ ਗੱਡੀਆਂ, ਇਹ ਚੀਜ਼ਾਂ ਦੇਣੀਆਂ ਸ਼ੁਰੂ ਕਰ ਦਿੰਦੇ ਹਾਂ ਔਰ ਉਹਨੂੰ ਕਿੰਨਾ ਪੈਸਾ ਦੇ ਰਹੇ ਹਾਂ, ਅਸੀਂ ਕਾਊਂਟ ਹੀ ਨਹੀਂ ਕਰਦੇ। ਔਰ ਫਿਰ ਬੱਚੇ ਨੇ ਪੈਸਾ ਕੀਤਾ ਕਿੱਥੇ, ਅਸੀਂ ਉਹ ਵੀ ਨਹੀਂ ਪੁੱਛਦੇ ਉਹਨੂੰ। ਸੋ ਆਲਵੇਜ਼ ਵਾਚ ਰੱਖਣਾ ਪਏਗਾ। ਸੈਕੰਡਲੀ, ਤੁਹਾਡੇ ਬੱਚੇ ਦੀ ਕੰਪਨੀ ਕਿੱਦਾਂ ਦੀ ਹੈ, ਉਹ ਬੜੀ ਮੈਟਰ ਕਰਦੀ ਹੈ। ਅਗਰ ਉਹਦੇ ਸਾਰੇ ਯਾਰ ਦੋਸਤ ਨਸ਼ੇੜੀ ਹੈ, ਡੈਫੀਨਿਟਲੀ ਉਹ ਵੀ ਕਰੇਗਾ। ਔਰ ਇਹ ਪੰਜਾਬ ਦੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਵੱਧ ਚੁੱਕਾ।